ਇੱਕ ਵਾਰੀ ਇੱਕ ਬਾਦਸ਼ਾਹ ਆਪਣੇ ਸੈਨਿਕਾਂ ਨਾਲ ਤੁਰਿਆ ਜਾ ਰਿਹਾ ਸੀ ਕਿਸੇ ਇਲਾਕੇ ਵਿੱਚ ਤੇ ਉਸਨੇ ਉੱਥੇ ਇੱਕ ਬਹੁਤ ਵੱਡੀ ਦੁਕਾਨ ਦੇਖੀ। ਉਹ ਇੱਕ ਤੇਲੀ ਦੀ ਦੁਕਾਨ ਸੀ ਤੇ ਬਾਦਸ਼ਾਹ ਉਸਦੇ ਅੰਦਰ ਚਲਾ ਗਿਆ ਤੇ ਬਾਦਸ਼ਾਹ ਨੇ ਉਸ ਤੇਲੀ ਨੂੰ ਪੁੱਛਿਆ ਵੀ ਇੱਕ ਮਣ ਤਿਲਾਂ ਦੇ ਵਿੱਚੋਂ ਕਿੰਨਾ ਤੇਲ ਨਿਕਲ ਜਾਂਦਾ ਹੈ? ਤੇ ਤੇਲੀ ਨੇ ਜਵਾਬ ਦਿੱਤਾ ਵੀ ਇੱਕ ਮਣ ਤਿਲਾਂ ਦੇ ਵਿੱਚੋਂ ਤਕਰੀਬਨ ਦਸ ਕਿਲੋ ਤੇਲ ਨਿਕਲ ਜਾਂਦਾ ਹੈ। ਤੇ ਬਾਦਸ਼ਾਹ ਨੇ ਫਿਰ ਉਸ ਨੂੰ ਕਿਹਾ, ਤੇ ਦਸ ਕਿਲੋ ਤਿਲਾਂ ਵਿੱਚੋਂ ਕਿੰਨਾ ਤੇਲ ਨਿਕਲਦਾ ਹੈ? ਤਾਂ ਉਸ ਤੇਲੀ ਨੇ ਜਵਾਬ ਦਿੱਤਾ ਵੀ ਦਸ ਕਿਲੋ ਤਿਲਾਂ ਦੇ ਵਿੱਚੋਂ ਤਕਰੀਬਨ ਢਾਈ ਕਿਲੋ ਤੇਲ ਨਿਕਲ ਜਾਂਦਾ ਹੈ। ਤਾਂ ਬਾਦਸ਼ਾਹ ਨੇ ਫਿਰ ਕਿਹਾ, ਤੇ ਢਾਈ ਕਿਲੋ ਤਿਲਾਂ ਵਿੱਚੋਂ ਕਿੰਨਾ ਤੇਲ ਨਿਕਲੇਗਾ? ਤੇ ਤੇਲੀ ਨੇ ਜਵਾਬ ਦਿੱਤਾ ਵੀ ਢਾਈ ਕਿਲੋ ਤਿਲਾਂ ਦੇ ਵਿੱਚੋਂ ਤਕਰੀਬਨ ਢਾਈ ਕੁ ਪਾਈਏ ਤੇਲ ਨਿਕਲ ਸਕਦਾ ਹੈ। ਤੇ ਬਾਦਸ਼ਾਹ ਨੇ ਪੁੱਛਦੇ ਪੁੱਛਦੇ ਉਸ ਤੇਲੀ ਨੂੰ ਕਿਹਾ ਵੀ ਇਹ ਦੱਸ ਵੀ ਇੱਕ ਤਿਲ ਵਿੱਚੋਂ ਕਿੰਨਾ ਤੇਲ ਨਿਕਲੇਗਾ? ਤੇ ਤੇਲੀ ਨੇ ਕਿਹਾ ਵੀ ਇੱਕ ਤਿਲ ਵਿੱਚੋਂ ਇੰਨਾ ਕੁ ਤੇਲ ਨਿਕਲੇਗਾ ਵੀ ਜਿੰਨਾ ਨਹੁੰ ਹੁੰਦਾ ਨਾ, ਨਹੁੰ ਭਿੱਜ ਸਕਦਾ, ਮਤਲਬ ਨਹੁੰ ਨੂੰ ਆਪਾਂ ਗਿੱਲਾ ਕਰ ਸਕਦੇ ਹਾਂ। ਤੇ ਬਾਦਸ਼ਾਹ ਉਹਦੇ ਜਵਾਬ ਸੁਣ ਕੇ ਬੜਾ ਖੁਸ਼ ਹੋਇਆ। ਤੇ ਬਾਦਸ਼ਾਹ ਨੇ ਉਸ ਤੇਲੀ ਨੂੰ ਕਿਹਾ ਵੀ ਤੈਨੂੰ ਆਪਣੇ ਕਾਰੋਬਾਰ ਦਾ ਪੂਰਾ ਇਲਮ ਆ, ਪੂਰਾ ਗਿਆਨ ਆ, ਤੂੰ ਇਹ ਦੱਸ ਵੀ ਧਰਮ ਕੀ ਹੁੰਦਾ, ਦੀਨ ਕੀ ਹੁੰਦਾ। ਬਾਦਸ਼ਾਹ ਦੀ ਇਹ ਗੱਲ ਸੁਣ ਕੇ ਉਹ ਤੇਲੀ ਨੇ ਕਿਹਾ ਵੀ ਮੈਨੂੰ ਇਸ ਬਾਰੇ ਨਹੀਂ ਪਤਾ। ਤੇ ਬਾਦਸ਼ਾਹ ਬੜਾ ਗੁੱਸੇ 'ਚ ਆਇਆ ਤੇ ਬਾਦਸ਼ਾਹ ਨੇ ਆਪਣੇ ਸੈਨਿਕਾਂ ਨੂੰ ਕਿਹਾ, ਇਹਨੂੰ ਫੜ ਕੇ ਅੰਦਰ ਦੇ ਦਿਓ, ਇਹਨੂੰ ਇਹਦੀ ਸਖਤ ਸਜ਼ਾ ਮਿਲੇਗੀ ਵੀ ਇਹਨੂੰ ਦੀਨ ਧਰਮ ਬਾਰੇ ਤਾਂ ਆਪਣੇ ਬਾਰੇ ਪਤਾ ਨਹੀਂ ਤੇ ਆਪਣੇ ਕਾਰੋਬਾਰ ਬਾਰੇ ਪੂਰਾ ਪਤਾ। ਇੰਨੇ ਨੂੰ ਉਸ ਤੇਲੀ ਦਾ ਲੜਕਾ ਦੁਕਾਨ 'ਤੇ ਆਇਆ ਜੋ ਕਿ ਕਾਫੀ ਛੋਟਾ ਸੀ ਤੇ ਉਹ ਛੋਟਾ ਲੜਕਾ ਬਾਦਸ਼ਾਹ ਨੂੰ ਕਹਿਣ ਲੱਗਾ, ਇਹਦੀ ਸਜ਼ਾ ਤੁਸੀਂ ਮੇਰੇ ਪਿਓ ਨੂੰ ਕਿਉਂ ਦੇ ਰਹੇ ਹੋ? ਬਲਕਿ ਇਸ ਦੀ ਸਜ਼ਾ ਤਾਂ ਇਸ ਦੇ ਪਿਓ ਨੂੰ ਮਿਲਣੀ ਚਾਹੀਦੀ ਹੈ। ਮੇਰਾ ਪਿਓ ਮੈਨੂੰ ਧਰਮ ਤੇ ਦੀਨ ਦੀ ਤਾਲੀਮ ਦਿਲਵਾ ਰਿਹਾ ਹੈ, ਤੁਸੀਂ ਮੇਰੇ ਤੋਂ ਜੋ ਮਰਜ਼ੀ ਪੁੱਛੋ। ਮੇਰਾ ਪਿਤਾ ਆਪਣਾ ਫਰਜ਼ ਨਿਭਾ ਰਿਹਾ ਹੈ, ਪਰ ਮੇਰੇ ਪਿਤਾ ਦੇ ਪਿਤਾ ਨੇ ਆਪਣਾ ਫਰਜ਼ ਨਹੀਂ ਨਿਭਾਇਆ ਤੇ ਉਸਨੇ
ਇਹਨਾਂ ਨੂੰ ਦੀਨ ਧਰਮ ਦੀ ਤਾਲੀਮ ਨਹੀਂ ਦਿੱਤੀ। ਉਸ ਲੜਕੇ ਦੀਆਂ ਇਹ ਗੱਲਾਂ ਸੁਣ ਕੇ ਬਾਦਸ਼ਾਹ ਦੀਆਂ ਅੱਖਾਂ ਖੁੱਲ੍ਹ ਗਈਆਂ ਤੇ ਬਾਦਸ਼ਾਹ ਨੇ ਕਿਹਾ, ਵਾਕਈ ਇਹ ਬੱਚਾ ਸਹੀ ਕਹਿ ਰਿਹਾ ਹੈ। ਇਸ ਦੇ ਪਿਓ ਨੇ ਇਸ ਨੂੰ ਤਾਲੀਮ ਦੇ ਕੇ ਆਪਣਾ ਫਰਜ਼ ਪੂਰਾ ਕੀਤਾ ਹੈ, ਪਰ ਇਸ ਦੇ ਪਿਓ ਦੇ ਪਿਓ ਨੇ ਆਪਣਾ ਫਰਜ਼ ਪੂਰਾ ਨਹੀਂ ਕੀਤਾ। ਇਸ ਕਰਕੇ ਉਸ ਬਾਦਸ਼ਾਹ ਨੇ ਇਹਨਾਂ ਨੂੰ ਬਹੁਤ ਸਾਰੇ ਇਨਾਮ ਦਿੱਤੇ ਤੇ ਸਜ਼ਾ ਮਾਫ ਕਰ ਦਿੱਤੀ। ਸੋ ਦੋਸਤੋ, ਇਸ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ, ਲਾਈਕ, ਕਮੈਂਟ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਸੋ ਧੰਨਵਾਦ ਜੀ।